ਚੋਣਾਂ ਦਾ ਅਖਾੜਾ ਭਖ ਚੁੱਕਿਆ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਤੇ ਗੱਲਬਾਤ ਕਰਾਂਗੇ। ਅਸੀਂ ਅੱਜ ਸੌਜਾ ਪਿੰਡ ਦੇ ਵਿੱਚ ਪਹੁੰਚੇ ਹਾਂ, ਜਿੱਥੋਂ ਪਿੰਡ ਦੀ ਸੱਥ ਦੇ ਵਿੱਚ ਲੋਕ ਇਕੱਠੇ ਹੋ ਕੇ ਕੁਰਸੀਆਂ ਤੇ ਬੈਠੇ ਨੇ, ਧੁੱਪ ਦਾ ਵੀ ਆਨੰਦ ਮਾਣ ਰਹੇ ਨੇ, ਕਿਉਂ ਠੰਡ ਹੋ ਚੁੱਕੀ ਆ। ਠੰਡ ਵੈਸੇ ਹਵਾ ਦੀ ਆ, ਹਵਾ ਚੱਲ ਰਹੀ ਹੈ ਸੀਤ ਲਹਿਰ, ਉਸ ਤੇ ਧੁੱਪ ਵੀ ਸੇਕ ਰਹੇ ਤੇ ਇਲੈਕਸ਼ਨ ਦੇ ਵਿੱਚ ਥੋੜ੍ਹਾ ਮਾਹੌਲ ਆ ਜਿਹੜਾ ਉਹ ਗਰਮ ਚਾਹੀਦਾ ਕਹਿੰਦੇ। ਗੱਲਬਾਤ ਕਰਾਂਗੇ, ਸਭ ਤੋਂ ਪਹਿਲਾਂ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਦੀ ਧਰਮ ਪਤਨੀ ਚੋਣ ਮੈਦਾਨ ਦੇ ਵਿੱਚ ਆ। ਕੀ ਲੋਕਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਕੀ ਮੁੱਦੇ ਨੇ, ਕੀ ਗੱਲਾਂ ਬਾਤਾਂ ਕਰ ਰਹੇ ਹੋ ਲੋਕਾਂ ਦੇ ਵਿੱਚ, ਤੁਸੀਂ ਵੋਟ ਮੰਗ ਰਹੇ ਹੋ?
ਸਾਰਿਆਂ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਸਾਨੂੰ ਮਾਣ ਬਖਸ਼ਿਆ, ਪਾਰਟੀ ਵੱਲੋਂ ਟਿਕਟ ਮਿਲੀ ਹੈ ਜੀ। ਸਾਡਾ ਨਗਰ ਸਾਰਾ ਬੈਠਾ ਜੀ, ਨਗਰ ਦੇ ਸਹਿਯੋਗ ਦੇ ਨਾਲ, ਪੰਜ ਪਿੰਡਾਂ ਦੇ ਸਹਿਯੋਗ ਦੇ ਨਾਲ, ਸਰਾਜਪੁਰ, ਸੌਜਾ, ਭੌਂਕੀ ਦੋਨੇ ਬਨੇਰੇ ਨੇ, ਛੋਟਾ ਤੇ ਵੱਡਾ, ਸਾਰਿਆਂ ਦਾ ਪੂਰਾ ਸਹਿਯੋਗ ਆ ਜੀ ਪਾਰਟੀ ਨੂੰ। ਸਾਨੂੰ ਵੀ ਪੂਰਾ ਸਹਿਯੋਗ ਆ। ਸਾਡਾ ਇਲਾਕੇ ਦੇ ਵਿੱਚ ਪਹਿਲਾਂ ਵੀ ਸਾਡੇ ਤਾਇਆ ਜੀ ਮੇਰੇ ਸਰਦਾਰ ਪਿਰਸੀ ਸਿੰਘ ਪਾਠਕ ਜੀ ਨੇ ਵਧੀਆ ਆਪਦਾ ਨਾਮ ਰੋਸ਼ਨ ਕੀਤਾ ਨਗਰ ਦੇ ਸਹਿਯੋਗ ਦੇ ਨਾਲ। ਹੁਣ ਪਾਰਟੀ ਨੇ ਮਾਣ ਬਖਸ਼ਿਆ ਜੀ, ਜੋ ਵੀ ਪੰਜੇ ਪਿੰਡਾਂ ਦੇ ਪਹਿਲ ਦੇ ਆਧਾਰ 'ਤੇ ਕੰਮ ਆਉਣਗੇ ਅਸੀਂ ਮੂਹਰੇ ਹੋ ਕੇ ਕਰਾਂਗੇ ਜੀ। ਤਾਂ ਹੁਣ ਸਾਡੇ ਨਗਰ ਦਾ ਵੀ ਵਿਕਾਸ ਚੱਲ ਰਿਹਾ, ਨਗਰ ਦੇ ਵਿਕਾਸ ਨੂੰ ਦੇਖ ਕੇ ਹੀ ਆਪਾਂ ਨੂੰ ਲੋਕਾਂ ਨੇ ਨਵਾਜਿਆ ਜੀ। ਮੇਰੇ ਧਰਮ ਪਤਨੀ ਕਰਮਜੀਤ ਕੌਰ ਬਲਾਕ ਸੰਮਤੀ ਦੀ ਇਲੈਕਸ਼ਨ ਲੜ ਰਹੇ ਨੇ ਜੀ, ਪੂਰਾ ਸਹਿਯੋਗ ਹੈ ਜੀ।
ਆਸਾਂ ਲੋਕਾਂ ਨੂੰ ਆਸਾਂ ਬਹੁਤ ਜ਼ਿਆਦਾ ਹੁੰਦੀਆਂ ਨੇ।
ਜਿੰਨੀਆਂ ਵੀ
ਜਦੋਂ ਆਸਾਂ ਲੋਕਾਂ ਨੂੰ ਹੁੰਦੀਆਂ ਨੇ, ਤੁਹਾਨੂੰ ਵੋਟ ਪਾਉਣੀ ਆ, ਸਭ ਤੋਂ ਪਹਿਲਾਂ ਕੀ ਪਿੰਡਾਂ, ਪੰਜ ਪਿੰਡ ਤੁਸੀਂ ਦੱਸਿਆ ਤੁਸੀਂ ਆਪ ਵੀ ਪੰਜ ਪਿੰਡਾਂ ਦੇ ਵਿੱਚ ਅਸੀਂ ਜਾ ਰਹੇ ਹਾਂ, ਕੀ ਮੁੱਖ ਮੁੱਦਾ ਹੋਊਗਾ ਪੰਜ ਪਿੰਡਾਂ ਦੇ ਵਿੱਚ? ਤੁਸੀਂ ਕੀ ਸੋਚਿਆ ਵੀ ਕਿਹੜੇ ਕਿਹੜੇ ਪਿੰਡਾਂ 'ਚ ਕੀ ਹੋਣ ਵਾਲਾ?
ਇਹ ਉਹ ਪਿੰਡਾਂ ਦੀਆਂ ਪੰਚਾਇਤਾਂ ਜੋ ਵੀ ਸਾਨੂੰ ਹੁਕਮ ਲਾਉਣਗੀਆਂ, ਸਾਨੂੰ ਦੱਸਣਗੀਆਂ ਵੀ ਸਾਡੇ ਪਿੰਡ ਦੇ ਵਿੱਚ ਆਹ ਹੋਣ ਵਾਲਾ, ਉਹਨੂੰ ਅਸੀਂ ਪਹਿਲ ਦੇ ਆਧਾਰ 'ਤੇ ਮ ਸਾਡੇ ਹਲਕੇ ਦੇ ਐਮ ਐਲ ਏ ਸਾਹਿਬ ਨੂੰ ਕਹਿ ਕੇ ਕਰਵਾਵਾਂਗੇ ਜੀ। ਸਾਨੂੰ ਮਾਣ ਆ ਉਹਨਾਂ 'ਤੇ, ਉਹ ਸਾਨੂੰ ਖਾਲੀ ਨਹੀਂ ਮੋੜਦੇ ਕਦੇ ਵੀ। ਜੋ ਵੀ ਅਸੀਂ ਅੱਜ ਤੱਕ ਆਪਦੇ ਨਗਰ ਦੇ ਵਾਸਤੇ ਮੰਗਿਆ ਜਾਂ ਕੋਈ ਵੀ ਕੰਮ ਅਸੀਂ ਕਿਹਾ, ਸਾਡਾ ਹੋਇਆ ਜੀ।
ਹੂੰ, ਬਿਲਕੁਲ, ਕਹਿੰਦੇ ਪੰਜ ਪਿੰਡਾਂ ਦੇ ਵਿੱਚ ਜੋ ਮੰਗ ਹੋਵੇਗੀ ਲੋਕਾਂ ਦੀ, ਉਸ ਨੂੰ ਪੂਰਾ ਕੀਤਾ ਜਾਵੇਗਾ। ਕਿਸ ਤਰ੍ਹਾਂ ਦੇਖਦੇ ਹੋ, ਉਮੀਦਵਾਰ ਵਾਅਦੇ ਜ਼ਰੂਰ ਕਰ ਜਾਂਦੇ, ਪਰ ਤੁਹਾਨੂੰ ਕਿੰਨਾ ਕੁ ਵਿਸ਼ਵਾਸ ਆ?
ਠੀਕ ਹੈ ਸਭ ਵਧੀਆ, ਕਾਰੋਬਾਰ ਵਧੀਆ ਹੋ ਰਹੇ ਨੇ, ਵਧੀਆ ਪਿੰਡ ਦੀ ਤਰੱਕੀ ਹੋ ਰਹੀ ਹੈ, ਵਧੀਆ ਗਲੀਆਂ ਨਾਲੀਆਂ ਦੀ ਸਫਾਈ ਹੁੰਦੀ ਰਹਿੰਦੀ ਆ, ਬਣ ਵੀ ਰਹੀਆਂ ਨੇ ਨਵੀਆਂ। ਵਧੀਆ ਸਰਕਾਰ ਬਹੁਤ ਵਧੀਆ ਕੰਮ ਕਰ ਰਹੀ ਹੈ।
ਬਹੁਤ ਵਧੀਆ। ਕਿਸ ਤਰ੍ਹਾਂ ਦੇਖ ਰਹੇ ਹੋ ਕੰਮ ਸਰਕਾਰ ਦੇ?
ਬਹੁਤ ਵਧੀਆ, ਅੱਛੇ ਨੇ ਜੀ, ਜਿੰਨੇ ਕਹਿ ਦੋ ਉਨੇ ਚੰਗੇ ਨੇ ਜੀ।
ਹੂੰ, ਬਹੁਤ ਵਧੀਆ।
ਹਾਂ, ਬਹੁਤ ਜ਼ਿਆਦਾ ਵਧੀਆ ਨੇ ਜੀ। ਹਰ ਇੱਕ ਕੰਮ ਜਿਹੜੀ ਵੀ ਕੰਮ ਦੇ ਪਿੱਛੇ ਪਏ ਸਰਕਾਰ, ਉਹ ਪੂਰਾ ਨਿਭਾ ਰਹੀ ਹੈ ਜੀ। ਅਤੇ ਸਾਡੇ ਨਸ਼ੇ ਛਡਾਊ ਕੇਂਦਰ ਕੰਮਾਂ ਦੇ ਵਿੱਚ ਵੀ ਬਹੁਤ ਜ਼ਿਆਦਾ, ਅਤੇ ਬਿਜਲੀ ਜ਼ਿਮੀਂਦਾਰਾਂ ਵਾਸਤੇ ਬਹੁਤ ਵਧੀਆ ਦਿੱਤੀ ਗਈ ਹੈ ਜੀ, ਅਤੇ ਪਿੰਡ ਦੇ ਵਿਕਾਸ ਵਾਸਤੇ ਪੈਸਾ ਬਹੁਤ ਦਿੱਤਾ ਜਾ ਰਿਹਾ ਜੀ।
ਔਰ ਰਾਜੀਵ ਦੀ ਪਤਨੀ ਖੜੀ ਹੈ ਵੋਟਾਂ ਦੇ ਵਿੱਚ।
ਹਾਂਜੀ ਹਾਂਜੀ ਹਾਂ ਜੀ, ਬਿਲਕੁਲ ਖੜ੍ਹੀ ਹੈ ਜੀ, ਪੂਰੇ ਇਮਾਨਦਾਰ ਪਰਿਵਾਰ ਹੈ। ਪਹਿਲਾਂ ਵੀ ਇਹ ਸਰਪੰਚ ਇਸੇ ਪਿੰਡ ਦੇ ਵਿੱਚ ਪੂਰਾ ਹੁੰਮ ਹੁਮਾ ਕੇ ਜਿੱਤੇ ਜੀ, ਅਤੇ ਹੁਣ ਵੀ ਇਹ ਚਾਰੇ ਪਿੰਡ ਪੰਜ ਪਿੰਡਾਂ ਦੇ ਵਿੱਚ ਇਹਨੂੰ ਵਿਸ਼ਵਾਸ ਨਾਲ ਖੜ੍ਹਾਇਆ ਅਤੇ ਆਸ ਹੈ ਪੂਰੀ ਵੀ ਹਾਂ ਜਿੱਤੇਗਾ।
ਜਿੱਤ ਪੱਕੀ ਆ?
ਹਾਂਜੀ ਹਾਂ, ਜਿੱਤ ਪੱਕੀ ਹੈ।
ਕਹਿੰਦੇ ਜਿੱਤ ਪੱਕੀ ਆ। ਕਿਸ ਤਰ੍ਹਾਂ ਦੇਖਦੇ ਹੋ, ਤੁਸੀਂ ਪਹੁੰਚੇ ਹੋਏ ਹੋ, ਧੁੱਪ ਦਾ ਆਨੰਦ ਵੀ ਮਾਣ ਰਹੇ ਹੋ?
ਬਹੁਤ ਵਧੀਆ ਲੱਗਦਾ ਜੀ, ਚੰਗੀ ਗੱਲ ਹੈ, ਵਧੀਆ ਇਕੱਠ ਕੀਤਾ ਅਤੇ ਇਮਾਨਦਾਰੀ ਅਤੇ ਕੰਮ ਨੂੰ ਵੋਟ ਪੈਣੀ ਹੈ।
ਹੂੰ,
ਤੇ ਰਜੀਵ ਜੀ ਸਰਪੰਚ ਜੀ ਦੇ ਇਮਾਨਦਾਰੀ ਤੇ ਉਹਨਾਂ ਦੇ ਕੰਮਕਾਰ ਨੂੰ ਵੋਟ ਪੈ ਰਹੀ ਹੈ।
ਸਰਕਾਰ ਦੀ ਕਾਰਗੁਜ਼ਾਰੀ ਕਿਹੋ ਜਿਹੀ ਹੈ? ਨਾਭਾ ਦੇ ਵਿਧਾਇਕ ਦੇ ਕਿਹੋ ਜਿਹੇ ਕੰਮ ਨੇ ਤੁਹਾਡੇ ਹਲਕੇ ਦੇ ਵਿੱਚ? ਕਿੰਨਾ ਕੁ ਵਿਸ਼ਵਾਸ ਆ ਤੁਹਾਨੂੰ ਉਹਨਾਂ ਤੇ?
ਸਾਨੂੰ ਵਧੀਆ ਕੰਮ ਨੇ, ਪਰ ਕਈ ਅਧੂਰੇ ਹੈਗੇ ਆ ਜਿਹੜੇ ਕਿ ਜਲਦੀ ਹੋਣ ਵਾਲੇ ਨੇ, ਜਿਵੇਂ ਕਿ ਜਿਵੇਂ ਸਾਡੇ ਪਿੰਡ ਗਰਾਊਂਡ ਹੈ, ਸੰਗਤਪੁਰੇ ਤੋਂ ਬੋਲਦਾ ਮੈਂ, ਸਾਡੇ ਪਿੰਡ ਗਰਾਊਂਡ ਦਾ ਅਧੂਰਾ ਹੈ ਜੀ।
ਕਿਹੜੇ ਕੰਮ ਨੇ ਅਧੂਰੇ ਨੇ?
ਅਸੀਂ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਹੈ, ਉਹ ਵੀ ਕਹਿੰਦੇ ਸੀ ਜਲਦ ਪੂਰਾ ਕਰ ਦਿਆਂਗੇ।
ਕਿਸ ਤਰ੍ਹਾਂ ਲੱਗ ਰਿਹਾ, ਕਿੰਨਾ ਕੁ ਵਿਸ਼ਵਾਸ? ਇਲੈਕਸ਼ਨ ਦੇ ਵਿੱਚ ਤਾਂ ਬਹੁਤ ਕੁਝ ਕਹਿ ਜਾਂਦੇ ਨੇ ਜਿਹੜੇ ਰਾਜਨੀਤਿਕ ਲੋਕ ਹੁੰਦੇ ਨੇ, ਕਿਸ ਤਰ੍ਹਾਂ ਦੇਖਦੇ?
ਨਹੀਂ, ਠੀਕ ਹੈ ਜੀ, ਬਹੁਤ ਵਧੀਆ ਮਾਹੌਲ ਹੈ ਜੀ। ਹਾਂ ਹਾਂ, ਵੋਟ ਪਾਉਣਗੇ ਜੀ ਲੋਕ।
ਕਿਸ ਤਰ੍ਹਾਂ ਦਾ ਉਮੀਦਵਾਰ ਆ ਜਿਹੜਾ ਆਮ ਆਦਮੀ ਪਾਰਟੀ ਤੁਹਾਨੂੰ ਦਿੱਤਾ ਹੁਣ?
ਬਹੁਤ ਠੀਕ ਹੈ ਜੀ, ਬਹੁਤ ਠੀਕ ਹੈ ਜੀ। ਪਹਿਲਾਂ ਹੁਣ ਸਰਪੰਚ ਸਾਹਿਬ ਨੇ ਕੰਮ ਕਰ ਰਹੇ ਨੇ, ਉਹਨਾਂ ਦੀ ਵਾਈਫ ਖੜੀ ਹੈ ਜੀ, ਹੁਣ ਉਹ ਵੀ ਕਰਨਗੇ ਜੀ ਕੰਮ।
ਅ, ਪਿੰਡਾਂ ਦੇ ਵਿੱਚ ਪਿੰਡਾਂ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ। ਉਮੀਦਵਾਰ ਕਹਿੰਦੇ ਬੜਾ ਇਮਾਨਦਾਰ ਆ ਤੇ ਪਹਿਲਾਂ ਸਰਪੰਚ ਦੀ ਚੋਣ ਜਿੱਤੀ ਆ ਤੇ ਹੁਣ ਕਹਿੰਦੇ ਬਲਾਕ ਸੰਮਤੀ ਦੀ ਚੋਣ ਦੌਰਾਨ ਉਸ ਦੀ ਪੂਰੀ ਅ, ਖੁੱਲ੍ਹ ਕੇ ਜਿਹੜੀ ਅਸੀਂ ਅ, ਮਦਦ ਕਰਾਂਗੇ। ਇੱਕ ਨੰਬਰ ਦਾ ਇਮਾਨਦਾਰ ਪਰਿਵਾਰ ਆ ਜਿਸ ਨੂੰ ਆਮ ਆਦਮੀ ਪਾਰਟੀ ਨੇ ਬਲਾਕ ਸੰਮਤੀ ਦੀ ਟਿਕਟ ਦੇ ਕੇ ਨਵਾਜਿਆ। ਭਾਵੇਂ ਕਿ ਵੋਟਾਂ ਚੌਦਾਂ ਨੂੰ ਨੇ, ਨਤੀਜਾ ਸਤਾਰਾਂ ਨੂੰ ਆ। ਸਤਾਰਾਂ ਦਾ ਨਤੀਜਾ ਕਲੀਅਰ ਕਰ ਦੇਵੇਗਾ ਲੋਕ ਜਿਹੜੇ ਕਿਸ ਦੇ ਸਿਰ ਤੇ ਤਾਜ ਸਜਣਗੇ। ਨਾਭਾ ਤੋਂ ਹਰਮੀਤ ਸਿੰਘ ਮਾਨ।